ਇਤਿਹਾਸਕਾਰ ਲਿਖਦੇ ਨੇ ਔਰ ਉਹਦੇ ਸ਼ਬਦ ਜੇ ਤੁਸੀਂ ਸੁਣ ਲੋਗੇ ਤਾਂ ਜਿਵੇਂ ਇੱਕ ਬੱਬਰ ਸ਼ੇਰ ਦੀ ਦਹਾੜ ਹੁੰਦੀ ਹੈ, ਇੱਦਾਂ ਦੇ ਸ਼ਬਦ ਨੇ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਨੇ ਕਿ ਤੂੰ ਗਿੱਦੜ ਹੈ, ਤੇਰੇ ਪੈਰਾਂ ਥੱਲੇ ਮੈਂ ਐਸੀ ਅੱਗ ਬਾਲੂੰਗਾ ਕਿ ਤੈਨੂੰ ਪੰਜਾਬ ਦੀ ਧਰਤੀ ਦਾ ਪਾਣੀ ਨਸੀਬ ਨਹੀਂ ਹੋਣਾ। Zafarnama 'ਚ ਹੂਬਹੂ ਸ਼ਬਦ ਜੋ ਲਿਖੇ ਗਏ ਨੇ, ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਇਹ ਸ਼ਬਦ ਸਮਝਣ ਤੋਂ ਪਹਿਲਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰੀਰਕ ਹਾਲਾਤ ਸਮਝਣ ਦੀ ਵੀ ਲੋੜ ਹੈ। ਮਾਛੀਵਾੜੇ ਦੇ ਉਹ ਹਾਲਾਤ, ਜਿਹੜੇ ਹਾਲਾਤਾਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖਤ ਲਿਖਿਆ, ਜਿੱਥੇ ਆ ਕੇ ਵੱਡੇ ਤੋਂ ਵੱਡੇ ਯੋਧੇ ਜਰਨੈਲ ਵੀ ਟੁੱਟ ਜਾਂਦੇ, ਉੱਥੇ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਲਲਕਾਰ ਰਹੇ ਨੇ। ਮਾਛੀਵਾੜੇ ਦਾ ਜਦੋਂ ਵੀ ਜ਼ਿਕਰ ਆਉਂਦਾ ਹੈ ਤਾਂ ਇਹ ਹਾਲ ਬਿਆਨ ਕਰਦਿਆਂ ਇਤਿਹਾਸਕਾਰਾਂ ਦੇ ਸ਼ਬਦ ਵੀ ਰੋ ਪੈਂਦੇ ਨੇ। ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਕਿਵੇਂ ਜੰਗਲਾਂ ਵੇਲਿਆਂ 'ਚ ਹੁੰਦੇ ਹੋਏ ਮਾਛੀਵਾੜੇ ਦੀ ਧਰਤੀ ਤੇ ਗੁਰੂ ਸਾਹਿਬ ਪਹੁੰਚਦੇ ਨੇ। ਸਭ ਨੂੰ ਪਤਾ ਹੈ ਕਿ ਬਾਣਾ ਲੀਰੋ ਲੀਰ ਹੋ ਚੁੱਕਿਆ ਸੀ, ਪੈਰਾਂ ਤੇ ਛਾਲੇ ਪੈ ਚੁੱਕੇ ਸੀ। ਪੋਹ ਦਾ ਉਹ ਮਹੀਨਾ ਸੀ ਤੇ ਨੰਗੇ ਪੈਰ ਗੁਰੂ ਗੋਬਿੰਦ ਸਿੰਘ ਜੀ ਕੰਡਿਆਂ ਤੋਂ ਦੀ ਤੁਰੀ ਜਾ ਰਹੇ ਨੇ। ਪੈਰਾਂ 'ਚੋਂ ਖੂਨ ਵਗ ਰਿਹਾ ਹੈ। ਇੰਨੀ ਠੰਡ 'ਚ ਜਦੋਂ ਖੂਨ ਵਗਦਾ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਪੂਰੀਆਂ ਲੱਤਾਂ ਸੁੰਨ ਹੋ ਜਾਂਦੀਆਂ ਹਨ। ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੱਕ ਦੇ ਪੱਤੇ ਤੋੜ ਤੋੜ ਕੇ ਖਾਧੇ ਕਿ ਖੂਨ ਗਰਮ ਰਹੇ, ਖੂਨ ਵਗਦਾ ਰਹੇ, ਖੂਨ ਜੰਮੇ ਨਾ। ਪਿਛਲੇ 50 ਘੰਟਿਆਂ ਤੋਂ ਜੰਗ ਲੜ ਰਹੇ ਸੀ। ਗੁਰੂ ਸਾਹਿਬ 3 ਦਿਨ 3 ਰਾਤਾਂ ਹੋ ਗਏ ਨੇ ਸੁੱਤੇ ਨਹੀਂ ਨੇ। ਅਨੰਦਪੁਰ ਦੀ ਧਰਤੀ ਛੱਡਣ ਤੋਂ ਬਾਅਦ ਇੱਕ ਮਿੰਟ ਵੀ ਇਹੋ ਜਿਹਾ ਨਹੀਂ ਹੈਗਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਨਾਲ ਕੱਟਿਆ ਹੋਵੇ। ਸਰੀਰਕ ਹਾਲਾਤ ਐਨੀ ਦੁਰਬਲ ਹੋ ਗਈ ਸੀ ਕਿ ਮਾਛੀਵਾੜੇ ਦੇ ਇੱਕ ਜੰਗਲ 'ਚ, ਇੱਕ ਬਾਗ 'ਚ ਗੁਰੂ ਸਾਹਿਬ ਉਹ ਜੰਡ ਦੇ ਦਰਖਤ ਥੱਲੇ ਇੱਕ ਟਿੰਡ ਦਾ ਸਰ੍ਹਾਣਾ ਲਾ ਕੇ ਉੱਥੇ ਵਿਸ਼ਰਾਮ ਕਰਨ ਲੱਗ ਜਾਂਦੇ ਨੇ। ਕਿਰਪਾਨ ਫੜੀ ਹੈ। ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਘੇਰਾ ਪਿਆ ਸੀ ਤਾਂ 10,000 ਸਿੰਘ ਸੀ ਕਿਲ੍ਹੇ 'ਚ। ਇਸ ਸਮੇਂ ਗੁਰੂ ਸਾਹਿਬ ਨਾਲ ਇੱਕ ਵੀ ਸਿੰਘ ਨਹੀਂ ਹੈ। ਅਨੰਦਪੁਰ ਵਿਛੜ ਗਿਆ। ਦੋ ਜਵਾਨ ਪੁੱਤ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖੇ। ਛੋਟੇ ਪੁੱਤਾਂ ਦਾ ਪਤਾ ਨਹੀਂ ਹੈ ਕਿੱਥੇ ਨੇ, ਮਾਤਾ ਗੁਜਰ ਕੌਰ ਦਾ ਪਤਾ ਨਹੀਂ ਕਿੱਥੇ ਨੇ। ਪਿੱਛਾ ਕਰਦੇ ਕਰਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਗੁਰੂ ਜੀ ਨੂੰ ਲੱਭਦੇ ਲੱਭਦੇ ਮਾਛੀਵਾੜੇ ਦੇ ਉਹ ਜੰਗਲ 'ਚ ਪਹੁੰਚ ਜਾਂਦੇ ਹਨ। ਤਿੰਨੋਂ ਸਿੰਘ ਜਦੋਂ ਪਹੁੰਚਦੇ ਨੇ ਤਾਂ ਪਾਤਸ਼ਾਹਾਂ ਦੇ ਪਾਤਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਹਾਲਤ ਵੇਖ ਕੇ ਭਾਵੁਕ ਹੋ ਜਾਂਦੇ ਨੇ। ਤਿੰਨੋਂ ਸਿੰਘ ਜਾ ਕੇ ਗੁਰੂ ਜੀ ਦੇ ਚਰਨਾਂ ਤੇ ਬੈਠ ਜਾਂਦੇ ਨੇ ਤੇ ਉਹਨਾਂ ਦੇ ਪੈਰ ਦੱਬਣ ਲੱਗ ਜਾਂਦੇ ਨੇ ਤੇ ਗੁਰੂ ਜੀ ਦੀ ਝੱਟ ਹੀ ਨੀਂਦ ਖੁੱਲਦੀ ਹੈ ਤੇ ਹੱਥ ਪੈਂਦਾ ਹੈ ਸ਼ਮਸ਼ੀਰ ਨੂੰ। ਜਦ ਇੱਕੋ ਦਮ ਆਪਣੇ ਸਿੰਘਾਂ ਨੂੰ ਦੇਖਦੇ ਨੇ ਤਾਂ ਫਿਰ ਤਲਵਾਰ ਰੱਖ ਦਿੰਦੇ ਨੇ। ਇੰਨੇ ਨੂੰ ਹੀ ਉਸ ਬਾਗ ਦਾ ਜੋ ਨੌਕਰ ਸੀ, ਉਹ ਆਪਣੇ ਮਾਲਕ ਗੁਲਾਬੇ ਨੂੰ ਜਾ ਕੇ ਦੱਸ ਦਿੰਦਾ ਹੈ ਕਿ ਦਸਤਾਰਾਂ ਵਾਲੇ ਸਿੰਘ ਆਪਣੇ ਬਾਗ 'ਚ ਬੈਠੇ ਹਨ। ਹੁਣ ਇਹ ਗੁਲਾਬਾ ਤੇ ਪੰਜਾਬਾ ਜਿਨ੍ਹਾਂ ਦਾ ਬਾਗ ਸੀ, ਇਹ ਕੌਣ ਸੀ? ਇਹ ਮਸੰਦ ਸਨ ਗੁਰੂ ਘਰ ਦੇ। ਫਿਰ ਗੁਲਾਬਾ ਤੇ ਪੰਜਾਬਾ ਗੁਰੂ ਜੀ ਨੂੰ ਇੱਥੋਂ ਬੇਨਤੀ ਕਰਕੇ ਆਪਣੇ ਘਰ ਲੈ ਕੇ ਜਾਂਦੇ ਨੇ ਤੇ ਥੋੜੇ ਹੀ ਟਾਈਮ 'ਚ ਗੁਰੂ ਜੀ ਦੇ ਇੱਥੇ ਹੋਣ ਦੀ ਖਬਰ ਆਂਢ ਗੁਆਂਢ 'ਚ ਫੈਲ ਜਾਂਦੀ ਹੈ ਤੇ ਫਿਰ ਗੁਲਾਬਾ ਤੇ ਪੰਜਾਬਾ ਡਰ ਜਾਂਦੇ ਹਨ। ਫਿਰ ਇੱਥੋਂ ਗੁਰੂ ਜੀ ਗਨੀ ਖਾਂ ਤੇ ਨਬੀ ਖਾਂ ਦੇ ਘਰ ਚਲੇ ਜਾਂਦੇ ਨੇ। ਹੁਣ ਇਹ ਗਨੀ ਖਾਂ ਤੇ ਨਬੀ ਖਾਂ ਕੌਣ ਨੇ? ਗਨੀ ਖਾਂ, ਨਬੀ ਖਾਂ ਗੁਰੂ ਜੀ ਨੂੰ ਘੋੜੇ ਵੇਚਣ ਆਇਆ ਕਰਦੇ ਸੀ, ਕਾਬਲੀ ਘੋੜੇ ਲਿਆ ਕੇ ਵੇਚਿਆ ਕਰਦੇ ਸੀ। ਤੇ ਜਦੋਂ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਤਾਂ ਸਭ ਤੋਂ ਪਹਿਲਾਂ ਉਹ ਗਏ ਸੀ ਕੋਟਲਾ ਨਹਿ ਖਾਨ ਦੀ ਹਵੇਲੀ। ਗਨੀ ਖਾਂ, ਨਬੀ ਖਾਂ ਇਹ ਨਹਿ ਖਾਨ ਦੇ ਮਾਮੇ ਦੇ ਮੁੰਡੇ ਨੇ। ਇੱਥੇ ਇਤਿਹਾਸਕਾਰ ਲਿਖਦੇ ਨੇ ਕਿ ਗਨੀ ਖਾਨ, ਨਬੀ ਖਾਨ ਦੇ ਘਰ ਗੁਰੂ ਜੀ 2 ਦਿਨ ਤੇ 2 ਰਾਤਾਂ ਰੁਕੇ ਤੇ ਇੱਥੋਂ ਹੀ ਗੁਰੂ ਜੀ ਨੇ ਔਰੰਗਜ਼ੇਬ ਨੂੰ ਉਹ ਚਿੱਠੀ ਲਿਖੀ। ਮਾਛੀਵਾੜੇ ਸਤਿਗੁਰ ਜੀ ਨੂੰ ਆ ਮਿਲੇ ਗਨੀ ਖਾਨ, ਨਬੀ ਖਾਂ, ਦੋ ਭਰਾ ਪਠਾਨ, ਜੋ ਸਤਿਗੁਰ ਪਾਸ ਕਦੇ ਸੇਵਕ ਵੀ ਰਹਿ ਕੇ ਗਏ ਸੀ ਤੇ ਫਿਰ ਘੋੜੇ ਵੇਚਣ ਵੀ ਆਇਆ ਜਾਇਆ ਕਰਦੇ ਸੀ। ਤੇ ਫਿਰ ਇਹਨਾਂ ਨੇ ਨੂਰਪੁਰ ਦਾ ਸੈਯਦ ਲਿਆ ਮਿਲਾਇਆ, ਜੋ ਕਾਜ਼ੀ ਸੀ ਤੇ ਜੋ ਪਹਿਲਾਂ ਤੋਂ ਹੀ ਸ੍ਰੀ ਗੁਰੂ ਜੀ ਦਾ ਪ੍ਰੇਮੀ ਸੀ। ਇੱਥੇ ਸਤਿਗੁਰ ਜੀ ਇੱਕ ਖਤ ਲਿਖਦੇ ਨੇ, ਜਿਹਦੇ ਵਿੱਚ ਕੀਤੇ ਕੌਲ ਕਰਾਰ ਤੋੜ ਕੇ ਮੁੜ ਹਮਲਾ ਕਰਨ ਦੇ ਬਾਬਤ ਲਿਖਿਆ ਹੈ। ਇਹ ਖਤ ਇੱਥੋਂ ਹੀ ਤੋਰਨਾ ਸੀ ਤਾਂ ਕਿ ਸਰਕਾਰੀ ਤੌਰ ਤੇ ਜੋ ਸੱਚ ਝੂਠ ਦੀ ਮਿਲਾਵਟ ਭਰੀ ਖਬਰ ਪਾਤਸ਼ਾਹ ਨੂੰ ਪੁੱਜਣੀ ਹੈ, ਉਸ ਤੋਂ ਪਹਿਲਾਂ ਪਾਤਸ਼ਾਹ ਨੂੰ ਗੁਰੂ ਜੀ ਵੱਲੋਂ ਸੱਚੀ ਖਬਰ ਪੁੱਜੇ। ਹੁਣ ਇੱਥੇ ਪਾਤਸ਼ਾਹ ਕਿਹਨੂੰ ਕਿਹਾ ਗਿਆ ਹੈ? ਇੱਥੇ ਪਾਤਸ਼ਾਹ ਕਿਹਾ ਗਿਆ ਹੈ ਔਰੰਗਜ਼ੇਬ ਨੂੰ, ਕਿਉਂਕਿ ਜੋ ਮੁਗਲ ਬਾਦਸ਼ਾਹ ਹੁੰਦੇ ਸਨ ਉਹਨਾਂ ਨੂੰ ਪਾਤਸ਼ਾਹ ਕਿਹਾ ਜਾਂਦਾ ਸੀ ਤੇ ਸਿੱਖ ਸੰਗਤ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਦੀ ਸੀ। ਗੁਰੂ ਹਰਗੋਬਿੰਦ ਜੀ ਤੋਂ ਲੈ ਕੇ ਸਿੱਖ ਸੰਗਤ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਦੀ ਸੀ। ਇੱਥੋਂ ਤੱਕ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਮਿਲਦੇ ਨੇ ਤਾਂ ਉਥੋਂ ਦੇ ਤੋਲ ਪਿੰਡ ਦੀ ਸੰਗਤ ਨੂੰ ਇੱਕ ਹੁਕਮਨਾਮਾ ਜਾਰੀ ਕਰਦੇ ਨੇ।
ਉਹਦੇ 'ਚ ਵੀ ਉਹ ਬਹਾਦਰ ਸ਼ਾਹ ਨੂੰ ਪਾਤਸ਼ਾਹ ਕਹਿ ਕੇ ਸੰਬੋਧਿਤ ਕਰਦੇ ਨੇ। ਇੱਥੇ ਪਾਤਸ਼ਾਹ ਦਾ ਮਤਲਬ ਹੈ ਔਰੰਗਜ਼ੇਬ। ਜੋ ਮਨਸੂਬਾ ਪਾਤਸ਼ਾਹ ਜਾਂ ਅਹਿਲਕਾਰ ਨੇ ਬਣਾਇਆ ਸੀ ਕਿ ਕਸਮਾਂ ਖਾ ਕੇ ਗੁਰੂ ਜੀ ਨੂੰ ਕਿਲੇ ਤੋਂ ਬਾਹਰ ਕੱਢੋ ਤੇ ਫਿਰ ਕਸਮ ਤੋੜ ਕੇ ਹਮਲਾ ਕਰ ਦਿਓ, ਇਸ ਤਰ੍ਹਾਂ ਦੇ ਦਗੇ ਨਾਲ ਮਾਰ ਲਓ, ਪਰ ਉਹ ਮਨਸੂਬਾ ਕਾਮਯਾਬ ਨਹੀਂ ਹੋਇਆ। ਫਿਰ ਜਦੋਂ ਪਾਤਸ਼ਾਹ ਨੂੰ ਪਤਾ ਲੱਗਾ ਕਿ ਗੁਰੂ ਜੀ ਹਜੇ ਜਿਉਂਦੇ ਹਨ, ਹਜੇ ਲੜਨ ਨੂੰ ਤਿਆਰ ਹਨ, ਰਾਜਧਾਨੀ ਫੌਜ ਗੁਆ ਕੇ, ਦੋ ਪੁੱਤਰ ਚਮਕੌਰ ਵਿੱਚ ਸ਼ਹੀਦ ਕਰਾ ਕੇ ਗੁਰੂ ਜੀ ਦੀ ਸੂਰਤ ਨਹੀਂ ਹਾਰੀ, ਹੌਸਲਾ ਨਹੀਂ ਢੱਠਾ ਤੇ ਮਰਦਾਨਗੀ ਨੇ ਝਵੀ ਨਹੀਂ ਖਾਧੀ ਤੇ ਪਾਤਸ਼ਾਹ ਤੋਂ ਡਰ ਨਹੀਂ ਮੰਨਿਆ। ਇਹ ਖਤ ਇਹ ਜਾਪਦਾ ਹੈ ਕਿ ਭਾਈ ਦਇਆ ਸਿੰਘ ਜੀ ਮਾਛੀਵਾੜੇ ਤੋਂ ਹੀ ਲੈ ਕੇ ਟੁਰੇ ਹਨ ਤੇ ਸੈਯਦ ਨੂਰਪੁਰੀਏ ਕਾਜ਼ੀ ਤੇ ਗਨੀ ਖਾਨ ਨਬੀ ਖਾਨ ਨੇ ਸਹਾਇਤਾ ਕੀਤੀ ਹੈ। ਹੁਣ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਇਸ ਖਤ ਵਿੱਚ ਗੁਰੂ ਜੀ ਨੇ ਔਰੰਗਜ਼ੇਬ ਨੂੰ ਕੀ ਲਿਖਿਆ ਤੇ ਕਿਵੇਂ ਲਲਕਾਰਿਆ। ਹਾਲਾਤ ਆਪਾਂ ਸਭ ਸਮਝ ਚੁੱਕੇ ਹਾਂ ਕਿ ਉਸ ਸਮੇਂ ਗੁਰੂ ਜੀ ਦੇ ਸ਼ਰੀਰਕ ਹਾਲਾਤ ਕਿਹੋ ਜਿਹੇ ਸੀ, ਪਰ ਇੱਥੇ ਇੱਕ ਗੱਲ ਗੌਰ ਕਰਨ ਵਾਲੀ ਵੀ ਹੈ ਕਿ ਇਹ ਖਤ ਲਿਖਣ ਸਮੇਂ ਤੱਕ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਹੀਂ ਹੋਈ ਸੀ ਜਾਂ ਫਿਰ ਉਹਨਾਂ ਦੀ ਸ਼ਹਾਦਤ ਦੀ ਖਬਰ ਗੁਰੂ ਜੀ ਤੱਕ ਨਹੀਂ ਪੁੱਜੀ, ਕਿਉਂਕਿ ਇਸ ਤੋਂ ਅੱਗੇ ਗੁਰੂ ਜੀ ਜਾਂਦੇ ਨੇ ਦੀਨਾ ਕਾਂਗੜ ਦੀ ਧਰਤੀ, ਜਿੱਥੇ Zafarnama ਲਿਖਿਆ ਜਾਂਦਾ ਹੈ ਤੇ ਜ਼ਫ਼ਰਨਾਮੇ ਵਿੱਚ ਗੁਰੂ ਜੀ ਲਿਖਦੇ ਹਨ
ਕਿ ਚਹਿ ਸ਼ੁੱਧ ਕੇ ਚੂ ਬਚਗਾਹ ਕੋ ਕੁਸ਼ਤ ਚਾਰ, ਕੇ ਬਾਕੀ ਬੇਮਾ ਦਸਤ ਪੇਜੀ ਦਮਾਦ।
ਇੱਥੇ ਗੁਰੂ ਜੀ ਕਹਿ ਰਹੇ ਹਨ ਕਿ ਫਿਰ ਕੀ ਹੋਇਆ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰ ਦਿੱਤੇ, ਹਜੇ ਮੇਰਾ ਖਾਲਸਾ ਕੁੰਡਲੀਆ ਸੱਪ ਜਿਉਂਦਾ ਹੈ ਜੋ ਤੇਰੇ ਤੋਂ ਬਦਲਾ ਲਏਗਾ। ਹੁਣ ਜਿਹੜਾ ਖਤ ਗੁਰੂ ਜੀ ਨੇ ਮਾਛੀਵਾੜੇ ਦੀ ਧਰਤੀ ਤੇ ਲਿਖਿਆ ਸੀ, ਉਹਦੇ 'ਚ ਗੁਰੂ ਜੀ ਲਿਖਦੇ ਹਨ,
ਚਹਿ ਸ਼ੁੱਧ ਗਰਸ਼ ਗਲੇ ਬੰਗ ਕਰੋ ਰਿਆ, ਹਮੀ ਕੁਸ਼ਤ ਦੋ ਬਚਹਾਏ ਸ਼ੇਰ ਹਾਂ, ਜੇ ਸ਼ੇਰ ਜਿਹਾ ਜਿੰਦਾ ਮਾਨਦ ਹਮੀ, ਜੇ ਤੂੰ ਇੰਤਕਾਮੇ ਸਤਾਨਦ ਹਮੀ।
ਇੱਥੇ ਗੁਰੂ ਜੀ ਕਹਿ ਰਹੇ ਹਨ ਕਿ ਫਿਰ ਕੀ ਹੋਇਆ, ਜੇ ਗਿੱਦੜ ਨੇ ਮੇਰੇ ਦੋ ਪੁੱਤ ਸ਼ਹੀਦ ਕਰ ਦਿੱਤੇ, ਹਜੇ ਬੱਬਰ ਸ਼ੇਰ ਜਿਉਂਦਾ ਹੈ ਜੋ ਤੇਰੇ ਤੋਂ ਬਦਲਾ ਲਏਗਾ। ਇੱਥੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਹੈ ਤੇ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਨਾ ਜੇਵਦ ਤੁਰਾ ਨਾਮ ਔਰੰਗਜ਼ੇਬ, ਕੇ ਔਰੰਗਜ਼ੇਬਾ ਨਾ ਆਇਦ ਫਰੇਬ।
ਇੱਥੇ ਗੁਰੂ ਜੀ ਕਹਿ ਰਹੇ ਹਨ ਕਿ ਤੇਰਾ ਨਾਮ ਔਰੰਗਜ਼ੇਬ ਜਚਦਾ ਹੀ ਨਹੀਂ ਹੈ, ਕਿਉਂਕਿ ਤਖਤਾਂ ਦੇ ਮਾਲਕ ਇਹੋ ਜਿਹੇ ਫਰੇਬ ਨਹੀਂ ਕਰਦੇ ਹੁੰਦੇ। ਦੇਖੋ, ਇਹ ਸਿੱਧੀ ਲਲਕਾਰ ਹੈ ਉਹਦੇ ਨਾਮ ਨੂੰ ਲੈ ਕੇ। ਔਰੰਗਜ਼ੇਬ ਦਾ ਕੋਈ ਨਾਮ ਤੱਕ ਵੀ ਨਹੀਂ ਸੀ ਲੈਂਦਾ। ਜਿਹੜਾ ਔਰੰਗਜ਼ੇਬ 10 ਲੱਖ ਦੀ ਫੌਜ ਗੁਰੂ ਸਾਹਿਬਾਨਾਂ ਦੇ 40 ਸਿੰਘਾਂ ਤੇ ਚਾੜ੍ਹ ਕੇ ਲੈ ਆਇਆ ਸੀ। ਤੇ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਜੇ ਕੋਹੇ ਦਕੰਤ ਤਿਸ਼ਨਾ ਕਾਮ ਆਮਦੀ, ਜੇ ਮੇਵਾੜ ਹਮ ਤਲਖ ਕਾਮ ਆਮਦੀ, ਵਦੀ ਸੂਚੂ ਅਕਨੂ ਨਿਗਾਹਤ ਦਵਤ, ਕੇ ਆ ਤਲਖੀਵ ਤਿਸ਼ਨਗੀਅਤ ਰਵਤ।
ਇੱਥੇ ਗੁਰੂ ਜੀ ਕਹਿ ਰਹੇ ਹਨ ਕਿ ਮੈਨੂੰ ਪਤਾ ਹੈ ਤੂੰ ਦੱਖਣ ਵਿੱਚ ਹਾਰ ਕੇ ਆਇਆ ਹੈ। ਇੱਥੇ ਗੁਰੂ ਜੀ ਨੂੰ ਪੂਰੇ ਇੰਡੀਆ ਦੀ ਖਬਰ ਸੀ ਕਿ ਕਿੱਥੇ ਕੀ ਚੱਲ ਰਿਹਾ ਹੈ। ਐਵੇਂ ਹੀ ਨਹੀਂ ਦੁਸ਼ਮਣ ਨੂੰ ਸਿੱਧਾ ਲਲਕਾਰ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿ ਦੁਸ਼ਮਣ ਦੇ ਦੁਸ਼ਮਣ ਕੌਣ ਨੇ ਤੇ ਦੁਸ਼ਮਣ ਦੇ ਦੋਸਤ ਕੌਣ ਨੇ। ਤੇ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਵਦੀ ਸੂਚੂ ਅਕਨੂ ਨਿਗਾਹਤ ਦਵਤ, ਕੇ ਆ ਤਲਖੀਵ ਤਿਸ਼ਨਗੀਅਤ ਰਵਤ।
ਇੱਥੇ ਗੁਰੂ ਜੀ ਕਹਿ ਰਹੇ ਹਨ, ਦੱਖਣ ਵਿੱਚ ਹਾਰ ਕੇ ਤੇ ਮੇਵਾੜ ਵਿੱਚ ਹਾਰ ਕੇ ਹੁਣ ਤੇਰੀ ਨਜ਼ਰ ਸਾਡੇ ਵੱਲ ਹੈ, ਪਰ ਤੇਰੀ ਇਹ ਤਲਖੀ ਜਲਦ ਹੀ ਖਤਮ ਕੀਤੀ ਜਾਊਗੀ। ਤੇ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਚੂਨਾ ਆਤਸ਼ ਜੇਰ ਨਾਲਤ ਨੇ ਹਮ, ਜੇ ਪੰਜਾਬ ਇਬਾਦਤ ਨਾ ਖੁਰਦਮ ਦੇ ਹਮ।
ਇੱਥੇ ਗੁਰੂ ਜੀ ਕਹਿ ਰਹੇ ਹਨ ਕਿ ਤੇਰੀ ਨਜ਼ਰ ਸਾਡੇ ਵੱਲ ਹੈ, ਮੈਂ ਤੇਰੇ ਪੈਰਾਂ ਥੱਲੇ ਐਸੀ ਅੱਗ ਬਾਲੂੰਗਾ ਕਿ ਤੈਨੂੰ ਪੰਜਾਬ ਦੀ ਧਰਤੀ ਦਾ ਪਾਣੀ ਨਸੀਬ ਨਹੀਂ ਹੋਣਾ। ਦੇਖੋ, ਇਹ ਲਲਕਾਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਜਦੋਂ ਗੁਰੂ ਜੀ ਉੱਠ ਕੇ ਬਹਿ ਵੀ ਨਹੀਂ ਸਕਦੇ ਸਨ ਚੰਗੇ ਤਰੀਕੇ ਨਾਲ, ਉਦੋਂ ਇਹ ਲਲਕਾਰ ਮਾਰੀ ਸੀ ਔਰੰਗਜ਼ੇਬ ਨੂੰ। ਐਵੇਂ ਹੀ ਨਹੀਂ ਮੁਗਲ ਸਲਤਨਤ ਦਾ ਖਾਤਮਾ ਹੋਇਆ। ਹੁਣ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਨਾ ਦੀਦਰ ਗਰਾਇਮ ਗਨਾਮੇ ਖੁਦਾ, ਕੇ ਦੀਦਮ ਖੁਦਾਓ ਕਲਾਮ ਖੁਦਾ, ਬਸੋ ਗੰਦੇ ਐਤਵਾਰੇ ਨਮਾਜ਼, ਮਰਾ ਜੁਜ਼ਬ ਸ਼ਮਸ਼ੀਰੇ ਕਾਰੇ ਨਮਾਜ਼।
ਇੱਥੇ ਗੁਰੂ ਜੀ ਕਹਿ ਰਹੇ ਹਨ, ਹੁਣ ਮੈਨੂੰ ਤੇਰੇ ਤੇ ਤੇਰੇ ਰੱਬ ਤੇ ਯਕੀਨ ਨਹੀਂ ਰਿਹਾ। ਹੁਣ ਮੈਂ ਤੇਰੀ ਸੋਹਾਂ ਤੇ ਯਕੀਨ ਨਹੀਂ ਕਰਨਾ। ਹੁਣ ਅਸੀਂ ਤੈਨੂੰ ਤੇਗ ਨਾਲ ਜਵਾਬ ਦੇਵਾਂਗੇ। ਤੇ ਇਸ ਤੋਂ ਅੱਗੇ ਗੁਰੂ ਜੀ ਲਿਖਦੇ ਹਨ,
ਅਜ਼ ਨਾਜ਼ੋ ਨਿਆਮਤ ਸਮਰ ਖੁਰਦਈ, ਕੇ ਜੰਗੇ ਜ਼ਬਾਨਾ ਨਾਬਰ ਖੁਰਦਈ, ਅਜਾਪਸ ਦਰਾਂ ਅਸਰਾਏ ਕਾਰ ਜਗ, ਮਨ ਆਇਮ ਜ਼ਰੀਦੈ ਤੂੰ ਬਦੋ ਸਵਾਰ।
ਇੱਥੇ ਗੁਰੂ ਜੀ ਔਰੰਗਜ਼ੇਬ ਨੂੰ ਕਹਿ ਰਹੇ ਹਨ ਕਿ ਤੂੰ ਲਾਡਾਂ ਨਿਆਮਤਾਂ ਦੇ ਹੀ ਫਲ ਖਾਧੇ ਹੋਏ ਨੇ, ਕਦੇ ਕਿਸੇ ਜੰਗੀ ਯੋਧੇ ਨਾਲ ਤੇਰਾ ਸਾਹਮਣਾ ਨਹੀਂ ਹੋਇਆ। ਜੰਗ ਦੇ ਮੈਦਾਨ ਵਿੱਚ ਮੈਂ ਕੱਲਾ ਆਊਂਗਾ ਤੇ ਤੂੰ ਨਾਲ ਦੋ ਸਵਾਰ ਲੈ ਕੇ ਆਈਂ। ਦੇਖੋ, ਇਹ ਲਲਕਾਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਉਸ ਤੋਂ ਬਾਅਦ ਜੋ ਹੋਇਆ, ਉਹਦਾ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਕਿਵੇਂ ਗੁਰੂ ਜੀ ਦੇ ਸਿੰਘਾਂ ਨੇ ਗੁਰੂ ਜੀ ਦੇ ਲਿਖੇ ਇੱਕ ਇੱਕ ਬੋਲ ਨੂੰ ਸਾਬਿਤ ਕੀਤਾ ਤੇ ਕਿਵੇਂ ਵਜ਼ੀਰ ਖਾਨ, ਸੁੱਚਾ ਨੰਦ, ਔਰੰਗਜ਼ੇਬ ਕੁੱਤੇ ਦੀ ਮੌਤ ਮਰੇ ਤੇ ਕਿਵੇਂ ਗੁਰੂ ਜੀ ਦਾ ਖਾਲਸਾ ਚੜ੍ਹਦੀ ਕਲਾ ਵਿੱਚ ਹੈ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ। ਕਿੱਥੇ ਨੇ ਉਹ ਵਜ਼ੀਰ ਖਾਨ ਵਰਗੇ ਜਿਹੜੇ ਉਦੋਂ ਲਾ ਕੇ ਕਚਹਿਰੀ ਬੈਠੇ ਸੀ ਤੇ ਕਹਿ ਰਹੇ ਸੀ ਕਿ ਤੁਹਾਡਾ ਨਾਮੋ ਨਿਸ਼ਾਨ ਤੱਕ ਨਹੀਂ ਰਹਿਣਾ? ਕਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਧਮਕਾਉਂਦੇ ਸੀ ਕਿ ਤੁਹਾਡਾ ਖਾਤਮਾ ਹੋ ਜਾਊਗਾ, ਤੇ ਅੱਜ ਖਾਤਮਾ ਹੋ ਗਿਆ ਵਜ਼ੀਰ ਖਾਨ ਵਰਗਿਆਂ ਦਾ। ਕਿੱਥੇ ਨੇ ਇਹਨਾਂ ਦੇ ਵਾਰਸ? ਕਿੱਥੇ ਨੇ ਸੁੱਚਾ ਨੰਦ ਦੇ ਵਾਰਸ? ਕਿੱਥੇ ਨੇ ਔਰੰਗਜ਼ੇਬ ਦੇ ਵਾਰਸ? ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਪੂਰੀ ਦੁਨੀਆ ਤੇ ਫੈਲ ਗਏ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਖਾਲਸਾ ਪੰਥ ਰਹਿੰਦੀਆਂ ਉਮਰਾਂ ਤੱਕ ਜਿਉਂਦਾ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭੈਣ।